ਜੀ, ਗਿਫਟ ਸਾਡਾ ਹੋ ਗਿਆ ਪੈਕ। ਬਾਹਰਲਾ ਘੱਟ ਖਾਇਆ ਕਰੋ।
ਮੈਂ ਨਹੀਂ ਖਾਂਦੀ ਯਾਰ, ਕੀ ਤੂੰ ਉਦਣ ਵੀ ਮੇਰੀ ਮੰਮੀ ਨੇ ਫੋਨ
ਹੁਣ ਅਸੀਂ ਆ ਗਏ ਆ ਤੇ ਹੁਣ ਅਸੀਂ ਕਰਾਂਗੇ ਪ੍ਰੈਕਟਿਸ। ਹੈਲੋ ਭਾਬੀ। ਹੁਣ ਅਸੀਂ ਕੰਨ ਬਣਵਾ ਲਏ ਆ ਤੇ ਹੁਣ ਹਾਂਜੀ, ਰਿਸੈਸ ਹੋ ਗਈ ਆ ਤੇ ਅਸੀਂ ਅੱਜ ਕੀਤੇ ਆ ਬਰਗਰ ਆਰਡਰ। ਇੱਧਰ ਸਾਰੇ ਜਣੇ ਖਾਏ। ਸਾਨੀਆ, ਹੈਲੋ। ਉਹ ਖਾਂਦੇ ਪਏ ਆ ਅਸੀਂ, ਰਿਸੈਸ ਹੋਈ ਆ। ਗਿੰਨੀ ਜੀ ਨਾਰਾਜ਼ ਹੋ ਗਏ ਸੀਗੇ, ਉਹਨਾਂ ਨੂੰ ਮਨਾਉਣ ਮੈਂ ਗਈ ਕਲਾਸ 'ਚ ਤੇ ਉਹਨਾਂ ਨੂੰ ਵੀ ਮਨਾਉਂਦੇ ਆ। ਹਲੇ ਕਲਾਸ ਲੱਗਦੀ ਆ ਤਾਂ ਨਾ ਵੀ ਨਹੀਂ ਹੋਇਆ ਮੇਰੇ ਤੋਂ ਸਵੇਰੇ। ਤੇ ਜਸ਼ਿਕਾ ਹੀ ਆਏ ਨਹੀਂ ਅੱਜ, ਅੱਜ ਇਕੱਲੇ ਸੀ। ਹੁਣ ਗਿੰਨੀ ਜੀ ਆ ਗਏ ਆ, ਅਸੀਂ ਬਣਾ ਲਿਆ ਗਿੰਨੀ ਜੀ ਨੂੰ, ਨਾਰਾਜ਼ ਹੋ ਗਏ ਸੀਗੇ।
ਮੈਂ ਕੱਲ ਨਾਰਾਜ਼ ਹੋਈ?
ਹਾਂ, ਜਦ ਤੂੰ ਫੋਨ ਕਰਦੀ ਸੀਗੀ ਮੈਨੂੰ।
ਫਿਰ ਤੂੰ ਮੈਨੂੰ
ਕਹਿੰਦੀ ਬੁਲਾਈ ਨਾ। ਸਵੇਰ ਦੇ ਮਿਲੇ ਵੀ ਨਹੀਂ ਹੈਗੇ ਅਸੀਂ ਤੇ ਕਲਾਸ ਲਾਉਂਦੇ ਸੀ ਆਪਣੀ ਤੇ ਮੈਂ ਆਪਣੀ ਲਾਉਂਦੀ ਸੀਗੀ। ਜਸ਼ਿਕਾ ਵੀ ਨਹੀਂ ਆਈ ਅੱਜ ਤੇ ਹੁਣ ਬੈਠੇ ਆ। ਤੇ ਅੱਜ ਅਸੀਂ ਜਾਣਾ ਬਾਜ਼ਾਰ ਨੂੰ, ਥੋੜਾ ਜਿਹਾ ਕੰਮ ਆ। ਮੈਂ ਆਪਣੇ ਕੰਨ ਬਣਾਉਣੇ ਆ, ਪਤਾ ਨਹੀਂ ਕਿੱਦਾਂ ਹੋਣੀ ਆ। ਮੈਂ ਤਾਂ ਪਹਿਲਾਂ ਬਣਾਏ ਸੀ, ਮੇਰੇ ਬੰਦ ਹੋ ਗਏ ਆ ਤੇ ਹੁਣ ਅਸੀਂ ਬਣਵਾਉਣੇ ਆ। ਤੇ ਗਿਫਟ ਲੈਣਾ ਆ ਅਸੀਂ, ਹੇਮਾ ਨੂੰ ਮਿਲਣ ਜਾਣਾ ਮੈਂ ਤੇ ਮੰਮਾ ਨੇ, ਤੇ ਉਹ ਗਿਫਟ ਲੈਣਾ ਆ। ਜਿਹੜੀ ਕੁੜੀ ਦਾ ਵਿਆਹ ਸੀ ਨਾ, ਉਹਦੇ ਮਿਲਣ ਜਾਣਾ ਆ ਅਸੀਂ ਤੇ ਮੰਮਾ ਦੇ ਨਾਲ ਜਾਣਾ ਸੀ ਸ਼ਾਮ ਨੂੰ। ਤੇ ਹੁਣ ਅਸੀਂ ਬਾਜ਼ਾਰ ਨੂੰ ਜਾਵਾਂਗੇ ਤੇ ਹੋਰ ਕਿੰਨਾ ਕੁਛ ਲੈਣਾ ਆ, ਉਹ ਵੀ ਲੈ ਕੇ ਵੀ ਤੁਹਾਨੂੰ ਦਿਖਾਵਾਂਗੇ ਕਿੱਦਾਂ ਲੈਂਦੇ ਆ। ਤੇ ਇੱਧਰ ਸਾਰੇ ਜਣੇ ਗੱਲਾਂ ਕਰਨ ਲੱਗੇ ਹੋ ਆ ਤੇ ਇੱਧਰ ਅਸੀਂ ਮੰਮਾ ਨੂੰ ਦੱਸਦੀ ਆ ਕਿ ਅਸੀਂ ਜਾਣਾ ਆ, ਤੁਸੀਂ ਥੋੜਾ ਲੇਟ ਆਇਓ ਲੈਣ ਆਉਂਦੇ ਹੁੰਦੇ ਨਾ ਮੰਮਾ।
ਮਿੰਟ ਤੇ ਆ ਜਾਣਾ।
ਹਾਂਜੀ, 40 ਮਿੰਟ। ਸੋ ਕੋਈ ਗੱਲ ਵੀ ਨਹੀਂ ਆਉਂਦੀ ਪਈ ਸਾਨੂੰ। ਸਾਨੂੰ ਹੁਣ ਇਨਫੋਰਮੇਸ਼ਨ ਮਿਲੀ, ਉਹਦੇ ਮੰਮਾ ਨਹੀਂ ਸੀ, ਉਹਦਾ ਬ੍ਰਦਰ ਸੀ।
ਇਨਫੋਰਮੇਸ਼ਨ ਲਈ ਤੂੰ ਸਪੈਸ਼ਲ ਕੈਮਰਾ ਖੋਲਿਆ?
ਹਾਂ, ਦੱਸਣਾ ਪੈਣਾ ਵੀ ਹੈ ਨਾ ਵੀ ਸਾਰਾ ਕੁਝ। ਇੱਧਰ ਤਾਂ ਇਹਨਾਂ ਨੇ ਰੌਲਾ ਪਾਇਆ, ਸਾਡੀ ਆਵਾਜ਼ ਵੀ ਨਹੀਂ ਸੁਣਦੀ ਹੋਣੀ ਤੁਹਾਨੂੰ। ਚੱਪੜ ਚੱਪੜ ਲਾਈ ਇਹਨਾਂ ਨੇ।
ਇੱਥੇ ਮਾਈਕ ਲਾਇਆ ਕਰ।
ਹਾਂ, ਲੈਣਾ ਆ ਉਹ ਵੀ। ਫੈਨ ਤੁਹਾਨੂੰ ਸਾਰਾ ਕਲੀਅਰ ਸੁਣਿਆ ਕਰਨਾ।
YouTube ਦੇ ਆਈਡੀਆਜ਼ ਤੈਨੂੰ ਮੈਂ ਦਿੰਦੀ ਆ।
ਹਾਂ, ਬੈਸਟ ਐਡਵਾਈਜ਼ਰ ਹੈ ਮੇਰਾ।
ਬਸ ਮੈਨੂੰ ਹੀ ਨਹੀਂ ਐਡਵਾਈਸ ਚੱਜ ਦੀ ਮਿਲਦੀ।
ਹਾਂ, ਚਲੋ ਕੋਈ ਨਹੀਂ, ਮੈਂ ਹੈਗਾ, ਮੈਂ ਹੈਗਾ, ਕੋਈ ਨਹੀਂ। ਬਿਮਾਰ ਹੋ ਗਏ ਸੀ ਕਿੰਨੇ ਕਿੰਨੇ ਦਿਨਾਂ ਤੋਂ, ਆਇਆ ਨਹੀਂ ਹਫਤਾ ਭਰ। ਫੇਰ ਇੱਕ ਦਿਨ ਮੈਂ ਹੋ ਗਈ, ਮੇਰੇ ਕਰਕੇ ਛੁੱਟੀ ਕਰ ਲਈ। ਫੇਰ ਮੈਂ ਵੀ ਨਹੀਂ ਆਈ, ਮੈਂ ਵੀ ਨਹੀਂ ਆਈ। ਹਾਂ, ਫੇਰ ਅਸੀਂ ਆਏ ਅਗਲੇ ਦਿਨ, ਮਿਲੇ ਅਸੀਂ ਜੱਫੀਆਂ ਪਾ ਪਾ ਕੇ। ਕੱਲੀ ਆਈ ਹੈ ਨਾ, ਕੱਲੀ ਆਈ ਆ।
ਕੱਲ ਨਹੀਂ ਆਈ ਮੈਂ, ਹਫ਼ਤੇ ਬਾਅਦ।
ਹਾਂ, ਹਫਤੇ ਬਾਅਦ ਆਈ ਆ। ਬਹੁਤ ਬਿਮਾਰ ਹੋ ਗਈ ਸੀ। ਬਾਹਰਲਾ ਘੱਟ ਖਾਇਆ ਕਰੋ।
ਮੈਂ ਨਹੀਂ ਖਾਂਦੀ ਯਾਰ, ਕੀ ਤੂੰ ਉਦਣ ਵੀ ਮੇਰੀ ਮੰਮੀ ਨਾ ਫੋਨ ਤੇ ਚੁਗਲੀ ਕਰਨ ਲੱਗੀ, ਉਹ ਬਾਹਰਲਾ ਖਾਂਦੀ ਹੈ।
ਆਹ ਦੱਸ, ਮੈਂ ਉਦਾਂ ਕਿਹਾ ਸੀ ਵੀ ਕਿਤੇ ਬਾਹਰਲਾ ਤਾਂ ਨਹੀਂ ਖਾ ਲਿਆ, ਇਹਨੇ ਗਲਤ ਸਮਝ ਲਿਆ ਵੀ ਦੱਸਦੀ ਆ।
ਨਾਲੇ ਸੀ ਮੈਂ ਨਾਲੇ।
ਸੀ ਅੱਧਾ ਜੱਫੀ ਪਾ ਕੇ ਨਾ ਮੈਨੂੰ ਸੁਣਦਾ ਸੀ ਕੀ ਕਹਿੰਦੀ ਆ।
ਇਹ ਤਾਂ ਫੋਨ ਚੱਕਿਆ ਨਹੀਂ ਮੰਮੀ, ਇਹਦੀ ਮੰਮੀ ਨੇ ਚੱਕ ਲਿਆ।
ਦਿਆ ਕਰੋ ਆਂਟੀ ਨੂੰ, ਬਾਹਰਲੇ ਘੱਟ ਬਾਹਰਲਾ ਖਾਂਦਾ।
ਮੈਨੂੰ ਕਹਿੰਦਾ ਪਏ ਤੁਸੀਂ ਤਾਂ ਹਟਦੇ ਨਹੀਂ। ਮੈਂ ਕਿਹਾ ਆਂਟੀ ਜੀ, ਮੈਂ ਤਾਂ ਕੁਝ ਕਿਹਾ, ਮੈਂ ਤਾਂ ਖਾਂਦੀ ਵੀ ਨਹੀਂ ਹੈਗੀ ਬਾਹਰਲਾ।
ਤੂੰ ਨਹੀਂ ਖਾਂਦੀ ਹਲੇ? ਕੱਲ ਮੈਨੂੰ ਕਹਿੰਦੀ ਸੀ ਮੋਮੋਸ ਖਾਣ ਨੂੰ ਦਿਲ ਕਰਦਾ।
ਉਹ ਦਿਲ ਹੀ ਕਰਦਾ, ਖਾਂਦਾ ਥੋੜਾ। ਚਲੋ ਅੱਜ ਦੇਖ ਲਵਾਂਗੇ। ਹਾਂਜੀ, ਹੁਣ ਅਸੀਂ ਚੱਲੇ ਸ਼ਹਿਰ ਨੂੰ ਗਿੰਨੀ ਜੀ ਨਾਲ ਕਿ ਹੈ ਨਾ ਅਸੀਂ ਜਾ ਕੇ ਕੰਨ ਬਣਾਉਣੇ ਆ ਤੇ ਹੋਰ ਗਿਫਟਸ ਵਗੈਰਾ ਲੈਣੇ ਆ। ਤੇ ਚਲੋ ਸ਼ਹਿਰ ਮਿਲਦੇ ਆ। ਹੁਣ ਅਸੀਂ ਕੰਨ ਬਣਵਾ ਲਏ ਆ ਤੇ ਹੁਣ ਅਸੀਂ ਗਿਫਟ ਲੈਣ ਜਾਣਾ। ਐਦੀ ਬੰਨ ਹੋ ਗਏ, ਨਵੇਂ ਲੈ ਲਏ ਨਾਲੇ। ਚਲੋ ਹੁਣ ਚੱਲਦੇ ਗਿਫਟ ਲੈਣ। ਗਿਫਟ ਸ਼ਾਪ ਤੇ ਆ ਗਏ ਹਾਂ ਤੇ ਗਿਫਟ ਲਵਾਂਗੇ, ਦੇਖਦੇ ਹਾਂ ਕੀ ਲੈਂਦੇ ਆ ਫਿਰ। ਚੱਲ ਦੇਖੀਏ। ਇਹ ਥੋੜਾ ਯੂਜ਼ਫੁਲ ਜਿਹਾ ਹੋਵੇ ਨਾ ਕਿ ਨਹੀਂ। ਉਹ ਜੀ ਗਿਫਟ ਸਾਡਾ ਹੋ ਗਿਆ ਪੈਕ ਤੇ ਅਸੀਂ ਸਿਲੈਕਟ ਕਰ ਲਿਆ ਆ ਕਿ ਨਹੀਂ। ਤੇ ਇਹਦੇ ਮੰਮਾ ਨੇ ਹਲੇ ਲੈਣ ਆਣਾ ਤੇ ਇਹਨੂੰ ਵੀ ਛੱਡ ਕੇ ਆਣਾ। ਤੇ ਸ਼ਹਿਰ ਦੇਖ ਸਕਦੇ ਹੋ। ਲਓ ਜੀ, ਹੁਣ ਅਸੀਂ ਚੱਲੇ ਆਪਣੇ ਆਪਣੇ ਘਰਾਂ ਨੂੰ। ਗਿੰਨੀ ਦੇ ਮੰਮਾ ਜੀ ਵੀ ਆ ਗਏ ਆ ਤੇ ਸਕੂਟੀ ਘੁਮਾ ਰਹੇ ਆ, ਅਸੀਂ ਵੇਟ ਕਰ ਰਹੇ ਆ। ਆ ਗਏ ਹੁਣ ਗਿੰਨੀ ਦੇ ਮੰਮਾ। ਹਾਂਜੀ, ਹੁਣ ਹੋ ਗਈ ਆ ਸ਼ਾਮ ਤੇ ਇੱਧਰ ਆ ਗਏ ਬੀਬੀ ਜੀ। ਬਾਏ ਬੀਬੀ। ਹੁਣ ਅਸੀਂ ਚੱਲੇ ਆ ਭਾਬੀ ਹੁਣਾਂ ਦੇ ਪ੍ਰੈਕਟਿਸ ਕਰਨ। ਅਸੀਂ ਜਾਈਦਾ ਆ, ਡਾਂਸ ਪ੍ਰੈਕਟਿਸ ਹੁੰਦੀ ਆ। ਬਸ ਡਾਂਸ ਪ੍ਰੈਕਟਿਸ ਲਈ ਚੱਲੇ ਬੀਬੀ ਜੀ ਤੇ ਫਿਰ ਉੱਥੇ ਮਿਲਦੇ ਆ ਤੁਹਾਨੂੰ। ਹੁਣ ਅਸੀਂ ਆ ਗਏ ਆ ਤੇ ਹੁਣ ਅਸੀਂ ਕਰਾਂਗੇ ਪ੍ਰੈਕਟਿਸ। ਹੈਲੋ ਭਾਬੀ, ਹੈਲੋ ਕਿਰਨ। ਤੇ ਹੁਣ ਅਸੀਂ ਕਰਦੇ ਆ, ਫਿਰ ਮਿਲਦੇ ਆ। ਹੁਣ ਅਸੀਂ ਚੱਲੇ ਘਰਾਂ ਨੂੰ ਕਿਰਨ ਜੀ ਨਾਲ। ਕਿੱਥੇ ਆ ਬੱਬ? ਬੱਬ, ਹੈਲੋ ਕਰ ਦੇ, ਹੈਲੋ ਕਰ ਦੇ, ਹੈਲੋ ਕਰ ਦੇ। ਇਹ ਮੂੰਹ ਮਨੂ, ਬਾਏ ਬਾਏ। ਚਲੋ ਹੁਣ ਅਸੀਂ ਘਰਾਂ ਚੱਲਦੇ ਆ। ਬਾਏ ਕਿਰਨ। ਚਲੋ, ਇਹ ਦੇ ਦੇਖ ਕਿੱਦਾਂ ਸ਼ੈਤਾਨ ਜਿਹਾ ਬਾਏ ਬਾਏ ਕਰਦਾ। ਹੈਲੋ ਬੀਬੀ, ਕਿਉਂ? ਹੋਰ ਸੁਣਾ ਭਾਬੀ, ਕਿੱਦਾਂ?
ਹਾਂਜੀ।
ਬੜੇ ਚਿਰ ਦਿੱਲੀ ਤੋਂ ਆਏ ਨਾ ਤੁਸੀਂ, ਹਨਾ?
ਹਾਂਜੀ, ਹਾਂਜੀ।
ਕਿੱਦਾਂ ਰਿਹਾ ਇਹ? ਵਧੀਆ।
ਅੱਛਾ, ਸਫ਼ਰ ਵਧੀਆ ਰਿਹਾ।
ਹਾਂ, ਹੈਲੋ।
ਹੈਲੋ ਕਰੋ ਬੇਟਾ, ਹੈਲੋ।
ਹੈਲੋ ਕਹਿ ਦੋ, ਹੈਲੋ ਕਾਕੇ ਨੂੰ ਹੈਲੋ ਕਰ ਦੋ।
ਬਾਏ ਕਰ ਦੋ, ਬਾਏ।
ਬਾਏ। ਦੇਖਦਾ ਹੈ ਕਿ
ਆਪਣੀ ਫੋਟੋ ਦਾ ਹਾਂ ਕਰਤੇ ਹੋ।
ਹਾਂ। ਚਲੋ ਹੁਣ ਅਸੀਂ ਚੱਲ, ਓਕੇ ਬਾਏ। ਮੈਂ ਥੱਕ ਗਈ, ਮੈਂ ਥੱਕ ਗਈ ਉੱਥੇ ਪ੍ਰੈਕਟਿਸ ਕਰਦੀ। ਹਾਂਜੀ, vlog ਸ਼ਾਇਦ ਮੈਨੂੰ ਪਤਾ ਹੀ ਨਹੀਂ।
ਮੰਮਾ ਨੂੰ ਪਤਾ ਹੀ ਨਹੀਂ ਲੱਗਾ। ਆਫ ਥੱਕ ਗਏ ਅਸੀਂ ਪੂਰੇ। ਹੁਣ ਜਾ ਕੇ ਰੋਟੀਆਂ ਬਣਾਉਣੀਆਂ ਪੈਣੀਆਂ। ਡੈਡੀ ਜੀ ਵੀ ਆ ਗਏ। ਡੈਡੀ ਜੀ ਸੈਰ ਕਰ ਰਹੇ ਆ, ਅੱਜ ਇੱਧਰ ਹੀ ਕਰ ਰਹੇ ਆ। ਚਲੋ ਹਾਂਜੀ, ਹੁਣ ਅਸੀਂ ਰੋਟੀ ਬਣਾ ਕੇ ਵਿਹਲੇ ਹੋ ਕੇ, ਖਿਲਾ ਪਿਲਾ ਕੇ ਤੇ ਹੁਣ ਵਿਹਲੇ ਹੋ ਗਏ ਆ ਤੇ ਹੁਣ ਅਸੀਂ ਗੱਲਾਂ ਕਰ ਰਹੇ ਆ ਮੰਮੀ ਜੀ ਨਾਲ। ਹੋਰ ਦੱਸੋ ਮੰਮੀ ਜੀ, ਕਿੱਦਾਂ ਚੱਲਦੀ ਤਿਆਰੀ?
ਤਿਆਰੀ ਸਾਡੀ ਕਾਹਦੀ ਆ?
ਹਾਂ, ਬੀਬੀ ਆਂਟੀਆਂ ਨੇ ਵੀ ਗਿੱਧੇ ਦੀ ਤਿਆਰੀ ਕਰਨੀ ਆ ਮੰਡੇ ਤੋਂ।
ਅੱਛਾ।
ਅੱਛਾ, ਕਿ ਤੁਹਾਨੂੰ ਪਤਾ ਹੀ ਹੈ ਮੰਡੇ ਤੋਂ ਇਹਨਾਂ ਦਾ, ਬਟ ਮੈਂ ਹੋਣਾ ਨਹੀਂ, ਇਹਨਾਂ ਨੇ ਸਵੇਰੇ ਸਵੇਰੇ ਕਰਨੀ ਆ ਤੇ 11 ਵਜੇ ਤੋਂ ਇਹਨਾਂ ਦਾ ਟਾਈਮ ਆ। ਦੇਖੋ ਕਿੱਦਾਂ ਹੋਊਗਾ ਫਿਰ ਤੁਹਾਨੂੰ ਤੀਆਂ ਵਾਲੇ ਦਿਨ ਤਾਂ ਤੁਹਾਨੂੰ ਸਾਰਾ ਕੁਛ vlog 'ਚ ਦਿਸ ਹੀ ਜਾਣਾ ਹੈ।
ਵੀ ਬੁੜੀਆਂ ਕੀ ਕਰਦੀਆਂ?
ਤੇ ਹਾਂ, ਕਿੱਦਾਂ ਹੁੰਦਾ ਆ ਤੇ
ਸਾਡੀ ਗਲੀ 'ਚ ਜ਼ਿਆਦਾ ਕੁੜੀਆਂ ਤਾਂ ਹੈ ਹੀ ਨਹੀਂ,
ਹਾਂ, ਕੁੜੀਆਂ ਹੈ ਹੀ ਨਹੀਂ ਇਸ ਵਾਰ ਨਾ।
ਬੀਬੀਆਂ ਹੀ ਆ ਜਾਂ
ਹਾਂ, ਕੁੜੀਆਂ ਬਸ ਦੋ ਤਿੰਨ ਕੀ ਆ, ਹੋਰ ਹੈ ਨਹੀਂ ਗੀਆਂ ਇੰਨੀਆਂ ਇਸ ਵਾਰ ਹੋਈਆਂ ਨਹੀਂ ਨਾ। ਕਈ ਕੰਮ 'ਤੇ ਗਏ ਉਹ, ਕਈ ਹਾਂ ਪੇਪਰਾਂ ਦੇ ਆ ਕਈ, ਤਾਂ ਫਿਰ ਆਉਂਦੇ ਵੀ ਨਹੀਂ ਹੈਗੇ ਪ੍ਰੈਕਟਿਸ ਲਈ ਬਹੁਤੇ।
ਤੇ ਵਿਆਹ ਹੋ ਗਏ।
ਅੱਗੇ ਸਾਨੂੰ ਗੱਲ ਨਹੀਂ ਆਉਂਦੀ। ਅੱਜ ਮੈਂ ਕੰਨ ਬਣਾ ਲਏ, ਦੇਖੋ ਦੇਖੋ ਸਾਰੇ ਜਾਣੇ।
ਖੁਸ਼ੀ ਹੋ ਗਈ ਕੁੜੀ।
ਔਰ ਮੇਰੇ ਨਾ ਕਿੰਨੇ ਮਤਲਬ ਸਾਲ ਹੋ ਗਿਆ ਹੋਣਾ ਨਾ।
ਸਾਲ।
ਹਾਂ, ਸਾਲ ਹੋ ਗਿਆ ਮੈਂ ਬਣਵਾਈ ਨਹੀਂ। ਮੰਮੀ ਮੇਰੇ ਮਗਰ ਹੀ ਪਏ ਰਹੇ, ਬਟ ਉੱਦਾਂ ਹੀ ਸੀਗਾ।
ਨਹੀਂ, ਬਣਾਏ ਤਾਂ ਸੀਗੇ, ਬੰਦ ਹੋ ਗਏ ਸੀ।
ਹਾਂ, ਬਣਾਏ ਤਾਂ ਸੀ, ਉਹ ਬੰਦ ਸੀ ਹੋ ਗਏ ਤੇ ਉੱਦਾਂ ਉਹ ਕੁਛ ਵੀ ਨਹੀਂ ਮੰਮੀ ਕੀਤਾ ਉਹਨਾਂ ਨੇ, ਬਸ ਆਹੀ ਟੋਪਸ ਅੰਦਰ ਪਾ ਤੇ ਬਸ ਜੀ ਬੰਦ ਹੋ ਗਏ।
ਹਮ, ਹਮ,
ਮੈਂ ਕਿਹਾ ਆਹ ਕਿਆ, ਮਤਲਬ ਮੇਰੇ ਉੱਦਾਂ ਬੰਦ ਸੀਗਾ, ਬਹੁਤਾ ਨਹੀਂ, ਮਤਲਬ ਜਿੱਦਾਂ ਸਾਫ਼ ਕਰਨੇ ਵਾਲੇ ਸੀ ਤਾਂ ਕਹਿੰਦੇ ਬਸ ਉਹਨਾਂ ਨੇ ਏਦਾਂ ਹੀ ਕੰਨ 'ਚ ਪਾਤੇ। ਮੈਂ ਕਿਹਾ ਲੈ ਵੀ ਮੇਰਾ ਤਾਂ ਸੌਖਾ। ਮੈਂ ਡਰ ਗਈ, ਮੈਂ ਕਿਹਾ ਪਤਾ ਨਹੀਂ ਕਿੱਦਾਂ ਉਹਨਾਂ ਨੇ ਸੂਈ ਪਾਉਣੀ, ਮੈਂ ਕਿਹਾ ਮੈਂ ਦੁੱਖ ਬੜਾ ਲੱਗਣਾ, ਬਟ ਉਹਨਾਂ ਨੇ ਏਦਾਂ ਹੀ ਪਾ ਦਿੱਤਾ। ਮੈਂ ਕਿਹਾ ਸ਼ੁਕਰ ਆ ਮੈਂ ਬਚ ਗਈ। ਫਿਰ ਬਸ ਫਿਰ ਅਸੀਂ ਗਿਫਟ ਲਿਆ ਹੇਮਾ ਦੇ ਘਰੇ। ਅਸੀਂ ਹੇਮਾ ਨੇ ਸ਼ਾਇਦ ਘਰੇ ਹੀ ਆਉਣਾ ਆਪਣੀ, ਅਤੇ ਉਹ ਕਹਿੰਦੀ ਮੇਰੇ ਕੋਲ ਟਾਈਮ ਨਹੀਂ ਹੈਗਾ, ਅਤੇ ਫਿਰ ਹੁਣ ਕਹਿੰਦੀ ਮੈਂ ਤੇਰੇ ਘਰੇ ਆਊਂਗੀ ਅਤੇ ਮਿਲ ਕੇ ਜਾਊਂਗੀ, ਅਤੇ ਫਿਰ ਉਦੋਂ ਅਸੀਂ ਉਹਨੂੰ ਗਿਫਟ ਦੇ ਦੇਣਾ ਆ। ਅਤੇ ਗਿਫਟ ਹਾਲੇ ਅਸੀਂ ਰੱਖਿਆ ਆ ਅਤੇ ਜਦੋਂ ਆਊਗੀ ਫਿਰ ਉਹਨੂੰ ਦੇਵਾਂਗੇ ਅਸੀਂ। ਹੈ ਮੰਮੀ ਜੀ, ਗਿਫਟ ਮੈਂ ਲੈ ਆਉਂਦਾ ਆ ਅਤੇ ਫਿਰ ਉਦੋਂ ਉਹਨੂੰ ਦੇ ਦੇਵਾਂਗੇ, ਹੈ ਨਾ।
ਮੈਨੂੰ ਤਾਂ ਦੱਸ ਦੇ।
ਉਹ ਫਿਰ ਆਪੇ ਦੇਖੂਗੀ।
ਹਾਂ, ਗਿਫਟ ਆਪ ਦੇਖੂਗੀ। ਮੈਂ ਕਿਹਾ ਗਿਫਟ ਦੇ ਦਿੰਦੇ ਆ ਨਾ ਉਹਨੂੰ, ਵਧੀਆ ਲੱਗਣਾ ਹਾਂ ਨਾ।
ਚਾਹੀਦਾ ਆ।
ਉਧਰ ਵਿਆਹ ਤੇ ਜਾ ਨਹੀਂ ਹੋਇਆ, ਮੰਮੀ ਜੀ ਠੀਕ ਨਹੀਂ ਸੀ, ਨਾਲੇ ਰਾਤ ਦਾ ਵਿਆਹ ਸੀਗਾ ਤੇ ਫਿਰ ਜਾ ਨਹੀਂ ਹੋਇਆ ਹੈਗਾ। ਤਾਂ ਫਿਰ ਮੈਂ ਉਹਨੂੰ ਫੋਨ ਕਰਕੇ ਦੱਸਿਆ ਵੀ ਇੱਦਾਂ ਹੋਇਆ, ਤਾਂ ਕਰਕੇ ਆ ਨਹੀਂ ਹੋਇਆ। ਫਿਰ ਕਹਿੰਦੀ ਚਲੋ ਮੈਂ ਮਿਲਣ ਆਊਂਗੀ ਤੈਨੂੰ। ਮੈਂ ਕਿਹਾ ਚੱਲ ਠੀਕ ਆ। ਚਲੋ ਫਿਰ ਹੁਣ ਅਸੀਂ ਇੱਥੇ vlog ਖਤਮ ਕਰਦੇ ਹਾਂ ਤੇ ਅਸੀਂ ਫਿਰ ਜਾਂਦੇ ਹਾਂ ਸੌਣ। ਤੇ ਤੁਹਾਨੂੰ vlog ਕਿਹੋ ਜਿਹਾ ਲੱਗਾ ਜ਼ਰੂਰ ਕਮੈਂਟ ਕਰਕੇ ਦੱਸਿਓ ਤੇ ਲਾਈਕ ਕਰ ਦਿਓ ਤੇ ਸ਼ੇਅਰ ਕਰ ਦਿਓ ਤੇ ਮੰਮੀ ਜੀ ਸਬਸਕ੍ਰਾਈਬ ਕਰ ਦਿਓ। ਮੰਮੀ ਜੀ ਨੂੰ ਕਹਿਣਾ ਨਹੀਂ ਆਉਂਦਾ, ਪਰ ਮੰਮੀ ਜੀ ਲਈ ਜ਼ਰੂਰ ਸਬਸਕ੍ਰਾਈਬ ਕਰ ਦਿਓ। ਤੇ ਮੰਮੀ ਜੀ ਜਾਤੇ ਲਈ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।